ਅਸੀਂ ਜਦੋਂ ਇਸ ਹੜ੍ਹ ਦੇ ਬਾਰੇ ਅਸੀਂ ਅਹਿਮਦਾਬਾਦ 'ਚ ਸੁਣਿਆ ਤਾਂ ਬੜਾ ਦੁੱਖ ਹੋਇਆ। ਅਸੀਂ ਸਾਡੇ ਪ੍ਰਧਾਨ ਨਿਸ਼ਾਨ ਸਿੰਘ ਨੇ ਬਚਨ ਕੀਤੇ, ਬਾਬਾ ਕੁਲਵਿੰਦਰ ਸਿੰਘ ਨੇ ਬਚਨ ਕੀਤੇ। ਬਾਬਾ ਜੀ ਨੇ ਸਾਨੂੰ ਉਪਦੇਸ਼ ਦਿੱਤਾ ਵੀ ਤੁਸੀਂ ਜੋ ਵੀ ਸੇਵਾ ਕਰ ਸਕਦੇ ਹੋ ਤਿਲ ਫੁੱਲ ਇਕੱਠੀ ਕਰੋ ਤੇ ਤੁਸੀਂ ਇਸ ਪਾਣੀ ਦੇ ਜਿਹੜਾ ਮਾਰ ਥੋੜ੍ਹੀ ਘੱਟ ਹੋ ਤੋਂ ਬਾਅਦ ਤੁਸੀਂ ਆਓ।
ਸਿਰ ਨਾ ਕੱਟੀ।
ਤਾਂ ਆਪਾਂ ਜਿਹੜਾ ਨਾਥ 'ਤੇ ਬੜਾ ਪਹੁੰਚ ਚੁੱਕਿਆ ਹੋਇਆ ਹੈ, ਤਾਂ ਆਪਾਂ ਜਿਹੜੇ ਮਕਾਨ ਢਹੇ ਨੇ ਲੋਕਾਂ ਦੇ, ਜਿਹੜੇ ਜ਼ਰੂਰਤਮੰਦ ਲੋਕ ਨੇ, ਉਹਨਾਂ ਨੂੰ ਆਪਾਂ ਇਹ ਸੇਵਾ ਕਰਨੀ ਹੈ। ਤੁਸੀਂ ਮਾਇਆ ਦਾ ਜ਼ੋਰ ਰੱਖੋ ਤੇ ਮਾਇਆ ਇਕੱਠੀ ਕਰਕੇ ਤੁਸੀਂ ਆਓ। ਅਸੀਂ ਬਾਬਾ ਨਿਸ਼ਾਨ ਸਿੰਘ ਸਾਡੇ ਪ੍ਰਧਾਨ ਨੇ ਗੁਰਦੁਆਰੇ ਦੇ, ਉਹ ਸਾਡੇ ਨਾਲ ਪੂਰੀ ਟੀਮ ਆਈ ਹੋਈ ਹੈ। 8-10 ਲੱਖ ਫੌਜ ਆਈ ਹੈ ਅਹਿਮਦਾਬਾਦ ਤੋਂ, ਹੋਰ ਸਾਡੇ ਪਿੰਡਾਂ ਤੋਂ ਆਈ ਹੈ, ਖੇੜੀ ਮਟਵਾਲ ਤੋਂ ਫੌਜ, ਉਹ ਸਾਰੀ ਫੌਜ ਆ, ਬਾਬਾ ਕੁਲਵਿੰਦਰ ਸਿੰਘ ਦੀ ਫੌਜ ਹੈ। ਇਹ ਸੇਵਾ ਅਸੀਂ ਰੱਖ ਕੇ ਕੀਤੀ, ਅਸੀਂ ਲੈ ਕੇ ਆਏ ਤੇ ਬਾਬਾ ਜੀ ਨੇ ਕਿਹਾ, ਬਾਬਾ ਜੀ ਨਾਲ ਅਸੀਂ ਚਾਲਾ ਮਾਰਿਆ ਤੇ ਆਏ ਹਾਂ ਰਾਤ ਦੇ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਜਰਨੈਲ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਖਾਲਸਾ ਦਲ ਚਮਕੌਰ ਸਾਹਿਬ, ਜਿਹੜਾ ਕਿ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸ਼ਹੀਦੀ ਸਥਾਨ ਬੰਦੀ ਸਿੰਘਾਂ ਦਾ ਮੋਰਚਾ ਮੋਹਾਲੀ ਚੱਲਦਾ ਪਿਆ ਹੈ। ਸਾਡੀ ਇੱਕ ਟੀਮ ਗੁਜਰਾਤ ਅਹਿਮਦਾਬਾਦ ਤੋਂ ਸਾਰੇ ਨਿਹੰਗ ਸਿੰਘ ਆਏ, ਲੁਧਿਆਣੇ ਤੋਂ ਆਏ ਆ। ਦਲ ਪੰਥ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਣੇ ਪਰਿਵਾਰਾਂ ਦੀ ਸੇਵਾ ਕਰ ਰਿਹਾ, ਜਿੱਥੇ ਜਿੱਥੇ ਆਪਣੇ ਬਜ਼ੁਰਗ, ਮਾਵਾਂ, ਭੈਣਾਂ ਜਿਨ੍ਹਾਂ ਦਾ ਪਾਣੀ ਦੇ ਨਾਲ ਜ਼ਿਆਦਾ ਨੁਕਸਾਨ ਹੋਇਆ ਹੈ, ਕਿਉਂਕਿ ਪਹਿਲੋਂ ਵੀ ਆਪਣੀਆਂ ਟੀਮਾਂ ਆਉਂਦੀਆਂ ਰਹੀਆਂ ਇੱਥੇ ਲੈ ਕੇ ਲੰਗਰ ਪ੍ਰਸ਼ਾਦਾ ਸਾਰਾ ਕੁਛ। ਕਿਉਂਕਿ ਹੁਣ ਸਾਨੂੰ ਇਹ ਸੀ ਵੀ ਅਸੀਂ ਗਰਾਊਂਡ ਵੇਖੀ ਜਾ ਕੇ ਇੱਕ ਵਾਰੀ ਪਤਾ ਲੱਗ ਗਿਆ, ਕਿਉਂਕਿ ਹੁਣ ਗੱਡੀਆਂ ਲੰਘਦੀਆਂ ਵਿੱਚ ਦੀ ਸਾਰੇ ਪਿੰਡਾਂ 'ਚ, ਵੀ ਜਿੱਥੇ ਜਿੱਥੇ ਕੋਈ ਲੋੜਵੰਦ ਪਰਿਵਾਰ ਆ ਉੱਥੇ ਉੱਥੇ ਜਾ ਕੇ ਅਸੀਂ ਆਪਣੇ ਪਰਿਵਾਰਾਂ ਦੀ ਬਾਂਹ ਫੜ ਸਕੀਏ।
ਬਾਬਾ ਜੀ, ਅੱਜ ਕਿਹੜੀ ਕਿਹੜੀ ਰਾਹਤ ਸਮੱਗਰੀ ਤੁਸੀਂ ਲੈ ਕੇ ਆਏ ਹੋ, ਕੀ ਕੀ ਅੱਜ ਕੀਤਾ ਹੈ ਉਹਦੇ ਬਾਰੇ ਦੱਸੋ।
ਨਹੀਂ, ਅਸੀਂ ਸਮੱਗਰੀ ਸਾਡੇ ਵੱਲ ਇਹ ਆ ਵੀ ਜਿਹੜੇ ਪਰਿਵਾਰ ਸਾਨੂੰ ਲੋੜਵੰਦ ਆ ਉਹਨਾਂ ਨੂੰ ਅਸੀਂ ਮਾਇਆ ਦੀ ਸੇਵਾ ਹੀ ਕਰਕੇ ਜਾਵਾਂਗੇ ਸਾਰਿਆਂ ਨੂੰ।
ਬਾਬਾ ਜੀ, ਕਿੰਨੇ ਦਿਨ ਤੋਂ ਲੱਗੇ ਹੋਏ ਆ, ਕਿੰਨੇ ਦਿਨ ਤੋਂ ਸੇਵਾ ਨਿਭਾ ਰਹੇ?
ਨਹੀਂ, ਪਹਿਲੋਂ ਸੇਵਾ ਆਉਂਦੀ ਰਹੀ, ਅਸੀਂ ਰਾਤ ਆਏ ਸੀ ਇੱਥੇ ਗੁਰਦੁਆਰਾ ਟਾਹਲੀ ਸਾਹਿਬ ਰਾਤ। ਹੁਣ ਅੱਜ ਅਸੀਂ ਜਿੰਨੇ ਘਰ 100-200 ਘਰਾਂ ਦੇ ਵਿੱਚ ਜਾਵਾਂਗੇ, ਜਿੰਨੀ ਸੇਵਾ ਹੋਈ ਸਾਰੇ ਦੇ ਘਰਾਂ 'ਚ ਮਾਇਆ ਦੀ ਜਿੱਥੇ ਜਿੱਥੇ ਲੋੜ ਹੈ ਉੱਥੇ ਤੇ ਦੇ ਕੇ, ਤੇ ਅੱਜ ਤੱਕ ਚੱਲੇ, ਕੱਲ੍ਹ ਤੱਕ ਚੱਲੇ, ਉਸ ਤੋਂ ਬਾਅਦ ਫੇਰ ਅਗਲੀ ਵਾਰ ਨੂੰ ਫੇਰ ਆਵਾਂਗੇ ਛੇਤੀ।
ਮੇਰਾ ਨਾਮ ਹੈ ਸਰਤਾਜ ਸਿੰਘ, ਪਿੰਡ ਚਿੱਟੀ ਹੈ। ਤੇ ਇਹ ਜਿਸ ਅਸੀਂ ਘਰ ਆਏ ਆ, ਇਹ ਸਰਦਾਰ ਮਹਿੰਦਰ ਸਿੰਘ ਜੀ ਦਾ ਘਰ ਹੈ। ਇਹਨਾਂ ਦੀਆਂ ਪੰਜ ਬੇਟੀਆਂ ਤੇ ਦੋ ਛੋਟੀ ਛੋਟੀਆਂ ਪੋਤਰੀਆਂ ਨੇ। ਬੇਟੇ ਇਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਆਮਦਨ ਦਾ ਕੋਈ ਜ਼ਰੀਆ ਨਹੀਂ ਹੈ। ਇੱਕ ਚੱਕੀ ਲੈ ਕੇ ਕਿਸੇ ਦੀ ਤੇ ਉੱਥੇ ਆਟਾ ਪੀਂਹਦੇ ਆ ਤੇ ਉਹ ਤੋਂ ਗੁਜ਼ਾਰਾ ਕਰਦੇ ਆ। ਕੋਈ ਜ਼ਮੀਨ ਥੋੜ੍ਹੀ ਬਹੁਤੀ ਹੋਏਗੀ, ਕੋਈ 4 ਕਨਾਲ ਜਾਂ ਕਿੱਲਾ। ਬਾਕੀ ਹਾਲਾਤ ਬਹੁਤ ਇਹਨਾਂ ਦੀ ਮਾੜੀ ਹੈ ਤੇ ਬਾਬਾ ਜੀ ਹੁਣੀ ਆਏ ਆ, ਉਹਨਾਂ ਮਤਲਬ ਸਾਥ ਦਿੱਤਾ ਇਹਨਾਂ ਦਾ। ਚਲੋ ਬਹੁਤ ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਦਾ।
ਕੀ ਆਸ਼ਵਾਸਨ ਦੇ ਗਏ ਬਾਬਾ ਜੀ ਉਹ?
ਬਾਬਾ ਜੀ ਨੇ ਚਲੋ ਕੁਛ ਉਹਨਾਂ ਦੀ ਮਦਦ ਕੀਤੀ ਹੈ, ਬਾਕੀ ਕਹਿੰਦੇ ਆਉਣ ਵਾਲੇ ਸਮੇਂ 'ਚ ਕੁਛ ਕਰਾਂਗੇ, ਇਹਨਾਂ ਦੇ ਘਰ ਘੁਰ ਬਾਰੇ ਕੁਛ ਸੋਚਾਂਗੇ।